ਉਹ ਵੀ ਦਿੱਤੀ ਜਾ ਰਹੀ ਹੈ। ਤੇ ਇਸ ਸਨਮਾਨ ਦੇ ਨਾਲ ਜੇਕਰ ਹੁਸ਼ਿਆਰਪੁਰ ਦਾ ਬਾਲ ਸਾਹਿਤ ਦੇ ਵਿੱਚ, ਹਿੰਦੀ ਸਾਹਿਤ ਦੇ ਵਿੱਚ ਤੇ ਕੈਨੇਡਾ ਦੀ ਧਰਤੀ ਦੇ ਉੱਤੇ ਅਲੱਗ-ਅਲੱਗ ਸੰਸਥਾ ਨੂੰ ਵੀ ਸਨਮਾਨਿਤ ਕਰਕੇ ਸੰਸਥਾ ਆਪਣੇ ਆਪ ਨੂੰ ਸਨਮਾਨਿਤ ਹੋਈ ਮਹਿਸੂਸ ਕਰੇ। ਇਹ ਪੰਜੇ ਸ਼ਖਸੀਅਤਾਂ ਨੂੰ ਮੈਂ ਬੇਨਤੀ ਕਰੂੰਗਾ, ਪਲੀਜ਼ ਅਗਲੇ ਪਾਸੇ ਆ ਜਾਓ ਤਾਂ ਕਿ ਅਸੀਂ ਗਰੁੱਪ ਫੋਟੋ ਲੈ ਲਈਏ, ਜਿਹੜੀ ਯਾਦ ਰਹਿ। ਜੀ, ਇਹ ਪਹਿਲਾਂ ਇਧਰੋਂ ਸਨਮਾਨ ਦੇ ਲੈਣ ਦਿਓ ਸਰ ਨੂੰ। ਤੇ ਇਸ ਤੋਂ ਬਾਅਦ ਮੈਂ ਬੇਨਤੀ ਕਰਨੀ ਹੈ, ਜਿਹੜੀਆਂ ਪੰਜ ਮਹਾਨ ਸ਼ਖਸੀਅਤਾਂ ਨੇ, ਜਿਹੜੀਆਂ ਇਸ ਕਰੁੰਬਲਾ ਪਰਿਵਾਰ ਵਿੱਚ ਵੱਡੀਆਂ ਹੋਣੀਆਂ ਨੇ ਤੇ ਅੱਜ ਅਸੀਂ ਉਹਨਾਂ ਨੂੰ ਸਨਮਾਨਿਤ ਕਰਨਾ ਹੈ। ਵੱਡੀਆਂ ਤਾਂ ਉਹ ਪਹਿਲਾਂ ਹੀ ਨੇ। ਸਾਰਿਆਂ ਤੋਂ ਪਹਿਲਾਂ ਮੈਂ ਬੇਨਤੀ ਕਰਨੀ ਹੈ, thank you sir, thank you. Hardev Singh Bhullar ji, please ਸਨਮਾਨ ਦੇ ਨਾਲ ਇਹ ਸਨਮਾਨ ਅਰੇਂਜ ਕਰਕੇ ਦੇ ਦੇਣਗੇ। ਭੁੱਲਰ ਸਰ ਨੂੰ ਮੈਂ ਚਾਹਾਂਗਾ ਇਹ ਮੰਚ ਤੇ ਆ ਜਾਣ। ਮਸਤੇਵਾਲ ਤੋਂ ਸਾਡੇ ਕੋਲ ਆਏ ਨੇ ਲੰਬੇ ਸਮੇਂ ਤੋਂ। ਬਾਅਦ ਕਰ ਰਹੇ, ਪਹਿਲਾਂ ਇੱਕ ਇੱਕ ਸਨਮਾਨ ਕਰ ਲਈਏ ਸਰ। ਹਾਂ, ਇੱਕ ਇੱਕ ਸਨਮਾਨ ਕਰ ਲਈਏ। ਹਰਦੇਵ ਸਿੰਘ ਭੁੱਲਰ ਜੀ, ਆਓ ਪਲੀਜ਼। ਆਲਸੋ ਆਨਰਡ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਨੀ ਹੈ ਮਨਦੀਪ ਰਿੰਪੀ ਜੀ ਨੂੰ। ਮਨਦੀਪ ਰਿੰਪੀ ਜੀ ਪਿਛਲੇ ਸਨਮਾਨਿਤ ਹੋਇਆ ਮਹਿਸੂਸ ਕਰਦੇ ਹਾਂ। ਇਸ ਤੋਂ ਬਾਅਦ ਮੈਂ ਬੇਨਤੀ ਕਰਨੀ ਹੈ ਉਮਾ ਕੰਗਲ ਕਮਲ ਜੀ ਨੂੰ। ਉਮਾ ਕੰਗਲ ਜੀ ਦਾ ਜਨਮ ਗੇਰਾ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਨੇ। ਚਰਨਦਾਸ ਪਿਤਾ ਤੇ ਮਾਤਾ ਪ੍ਰੀਤਮ ਕੌਰ ਦੀ ਬੇਟੀ ਹੈ ਇਹ। ਇਹਨਾਂ ਨੂੰ ਪਿਤਾ ਜੀ ਸਾਡੇ ਕੋਲ ਇੱਥੇ ਨੇ, ਪਿੰਡ ਨੰਗਲ ਅੰਬੀਆਂ ਤੋਂ, ਜ਼ਿਲ੍ਹਾ ਜਲੰਧਰ ਤੋਂ ਸਾਡੇ ਕੋਲ ਆਏ ਨੇ। ਮੈਂ ਚਾਹਾਂਗਾ ਪਲੀਜ਼ ਆਓ ਤਾਂ ਕਿ ਅਸੀਂ ਤੁਹਾਨੂੰ ਸਨਮਾਨਿਤ ਕਰੀਏ। ਅਮਰਪ੍ਰੀਤ ਸਿੰਘ ਚੀਤਾ ਜੀ, ਬਾਲ ਸਾਹਿਤ ਕਰੁੰਬਲਾ ਵੱਲੋਂ ਉਹਨਾਂ ਨੂੰ ਅਸੀਂ ਆਨਰ ਕੀਤਾ ਜਾ ਰਿਹਾ ਹੈ।
ਪਰਮ ਸਤਿਕਾਰਯੋਗ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ 30 ਸਾਲ ਤੋਂ ਲਗਾਤਾਰ ਸੇਵਾ ਜਿਹੜੀ ਹੈ ਨਿੱਕੀਆਂ ਕਰੁੰਬਲਾਂ ਦੀ ਕੀਤੀ ਜਾ ਰਹੀ ਹੈ। ਅੱਜ ਮੈਂ ਸਮਝਦਾ ਕਿ ਸਮਾਜ ਦੇ ਵਿੱਚ ਹਰ ਇੱਕ ਦਾ ਜਿਹੜਾ ਸੁਭਾਅ ਆ, ਉਹ ਬਨਸਪਤੀ ਦੇ ਨਾਲ ਮਿਲਦਾ। ਬਨਸਪਤੀ ਦੇ ਵਿੱਚ ਜੇਕਰ ਅਸੀਂ ਨਿੰਮ ਦਾ ਸੁਭਾਅ ਦੇਖੀਏ, ਨਿੰਮ ਦਾ ਸੁਭਾਅ ਕੌੜਾ, ਪਰ ਗੁਣਕਾਰੀ ਬੜਾ। ਸਿੰਬਲ ਜਿਹੜਾ ਦਰਖਤ ਹੈ, ਉਹਦਾ ਜਿਹੜਾ ਉੱਚਾ ਲੰਬਾ ਬਹੁਤ ਹੈ, ਪਰ ਕਿਸੇ ਨੂੰ ਕੋਈ ਉਹਦਾ ਨਫਾ ਨੁਕਸਾਨ ਉਹ ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ। ਇਸੇ ਤਰ੍ਹਾਂ ਜਿਹੜਾ ਅੰਬ ਹੈ, ਅੰਬ ਦੀ ਜਗ੍ਹਾ ਕਹਿੰਦੇ ਅੰਬ ਹੀ ਉੱਗਦਾ। ਔਰ ਜੇਕਰ ਅਸੀਂ ਬੋਹੜ ਦੀ ਗੱਲ ਕਰੀਏ ਤਾਂ ਬੋਹੜ ਦੀ ਜਿਹੜੀ ਛਾਂ ਹੈ, ਉਹਨੂੰ ਜਿਹੜਾ ਰੁਤਬਾ ਹੈ ਪੰਜਾਬ ਦੇ ਵਿੱਚ, ਸਾਡੀ ਦੁਨੀਆ ਦੇ ਵਿੱਚ ਬਹੁਤ ਵੱਡਾ ਦਿੱਤਾ ਗਿਆ। ਔਰ ਜੇਕਰ ਅਸੀਂ ਪਿੱਪਲ ਦੀ ਗੱਲ ਕਰੀਏ, ਪਿੱਪਲ ਦਾ ਜਿਹੜਾ ਸੁਭਾਅ ਹੈ, ਉਹ ਦਿਨ ਵੀ ਤੇ ਰਾਤ ਵੀ ਆਕਸੀਜਨ ਹੀ ਵੰਡਣਾ ਹੈ। ਔਰ ਮੈਂ ਸਮਝਦਾ ਕਿ ਅੱਜ ਇਸ ਪੰਡਾਲ ਦੇ ਵਿੱਚ ਜਿੰਨੀਆਂ ਵੀ ਸ਼ਖਸੀਅਤਾਂ ਦੇ ਮੈਂ ਦਰਸ਼ਨ ਕਰ ਰਿਹਾ, ਇਹ ਸਾਰੀਆਂ ਹੀ ਸਮਾਜ ਦੇ ਵਿੱਚ ਹਰ ਸਮੇਂ ਕੁਝ ਨਾ ਕੁਝ ਸਮਾਜ ਨੂੰ ਜਿਹੜੀ ਹੈ ਦੇਣ ਦੇਣ ਦੇ ਵਿੱਚ ਬਹੁਤ ਵੱਡਾ ਹੀ ਜਿਹੜਾ ਆਪਣਾ ਯੋਗਦਾਨ ਪਾਉਂਦੇ ਨੇ। ਅੱਜ ਸਾਡੇ ਨਿੱਕੀਆਂ ਕੁੰਬਲਾਂ ਦੇ ਬਾਨੇ ਸਾਡੇ ਵੱਡੇ ਵੀਰ, ਮੈਂ ਇਹਨਾਂ ਦਾ ਜਿੱਥੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹਨਾਂ ਤੋਂ ਮੈਨੂੰ ਬਹੁਤ ਪ੍ਰੇਰਨਾ ਮਿਲੀ ਔਰ ਖਾਸ ਕਰਕੇ ਸਾਡੇ ਸਰਪੰਚ ਕੈਂਟਵਾਲ ਤੋਂ ਰਾਓ ਕੈਂਟਵਾਲ ਜੀ, ਜਿਨ੍ਹਾਂ ਨੇ ਇਹਨਾਂ ਦੇ ਮੈਨੂੰ ਦਰਸ਼ਨ ਕਰਾਏ। ਤਕਰੀਬਨ 8 ਸਾਲ ਤੋਂ ਇਹਨਾਂ ਦਾ ਆਸ਼ੀਰਵਾਦ ਲੈਣ ਦਾ ਮੈਨੂੰ ਵੀ ਸੁਭਾਗ ਪ੍ਰਾਪਤ ਹੋਇਆ। ਔਰ ਅੱਜ ਪਿਛਲੇ ਦਿਨੀਂ ਇਹਨਾਂ ਨੇ ਮੈਨੂੰ ਕਿਹਾ, ਪਰ ਮੈਂ ਆਪਣੇ ਮਨ ਵਿੱਚ ਸਮਝਿਆ ਕਿ ਜਿਹੜਾ ਆਪਣੇ ਵੱਲੋਂ ਬਣਦਾ ਯੋਗਦਾਨ ਹੈ, ਉਹ ਮੈਂ ਜ਼ਰੂਰ ਪਾਉਣਾ। ਅੱਜ 50,000 ਰੁਪਏ ਦਾ ਚੈੱਕ ਜਿਹੜਾ ਹੈ, ਉਹ ਮੈਂ ਨਿੱਕੀ ਕੁੰਬਲ ਲਈ ਲੈ ਕੇ ਆਇਆ। ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜਾ ਆਪਣਾ ਵਡਮੁੱਲਾ ਯੋਗਦਾਨ ਹੈ, ਸਾਡੇ ਸਮਾਜ ਦੇ ਵਿੱਚ ਪਾਉਂਦੇ ਰਹਿਣਗੇ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਣਾ ਹੈ, ਪਲੀਜ਼ ਆਓ ਮੰਚ ਤੇ ਆ ਜਾਓ ਧੰਨਵਾਦ ਵਾਲੇ। ਨੀਲੋ ਜੀ ਆਓ ਪਲੀਜ਼, ਕਿਉਂਕਿ ਅਸੀਂ ਇਸ ਪੀਰੀਅਡ ਦੀ ਪ੍ਰੈਜ਼ੈਂਸ ਹਾਂ।
ਤੇ ਜਿੰਨਾ ਕੁ ਸਾਹਿਤ ਦੇ ਨਾਲ ਮੈਂ ਜੁੜ ਸਕਿਆ, ਤਾਂ ਉਹ ਬਾਲ ਸੰਦੇਸ਼ ਹੀ ਸੀ, ਉਹ ਮੇਰੀ ਮਾਂ ਦੀ ਹੀ ਦੇਣ ਸੀ ਕਿ ਉਹ ਮੈਂ ਸਾਹਿਤ ਦੇ ਨਾਲ ਜੁੜ ਸਕਿਆ। ਨੀਲੋਂ ਜੀ ਬੈਠੇ ਨੇ, ਬਹੁਤ ਵੱਡੀ ਦੇਣ ਇਹਨਾਂ ਦੀ, ਕਿਉਂਕਿ ਉਹ ਲਿਖਤਾਂ ਰਾਹੀਂ ਵੀ ਅਸੀਂ ਓਨਾ ਨਹੀਂ ਸਿੱਖ ਸਕਦੇ ਜਿੰਨਾ ਸੰਗੀਤ ਰਾਹੀਂ ਅਸੀਂ ਸਿੱਖਦੇ ਹਾਂ। ਤੇ ਉਹਨਾਂ ਨੇ ਮਾਧਿਅਮ ਬਾਲਾਂ ਨੂੰ ਸੰਦੇਸ਼ ਦੇਣ ਦਾ ਸੰਗੀਤ ਬਣਾਇਆ। ਤੇ ਬਲਜਿੰਦਰ ਮਾਨ ਦਾ ਜੋ ਸਫ਼ਰ ਏਡਾ ਲੰਮਾ ਤੁਰ ਰਿਹਾ, ਉਹ ਪ੍ਰਮਾਤਮਾ ਦੀ ਬਹੁਤ ਵੱਡੀ ਇਸ ਤੇ ਦੇਣ ਹੈ। ਤੇ ਇਹਦੀ ਨਿਮਰਤਾ, ਇਹਦੀ ਸਾਦਗੀ ਔਰ ਇਹਦਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਦਾ ਜਿਹੜਾ ਸੰਦੇਸ਼ ਹੈ, ਵਿਚਾਰ ਕੇ ਉਸ ਤੋਂ ਪਰਉਪਕਾਰ ਕਰ ਰਿਹਾ ਵਿੱਦਿਆ ਰਾਹੀਂ। ਤੇ ਇਹ ਤੁਹਾਡੀ ਸਾਰਿਆਂ ਦਾ ਉਸ ਤੇ ਅਸੀਸ ਭਰਿਆ ਹੱਥ ਹੈ।
ਤੁਹਾਡੀਆਂ ਅਰਦਾਸਾਂ ਨੇ ਕਿ ਉਹ ਇਹ ਸਫ਼ਰ ਬਾਖੂਬੀ। ਮੈਨੂੰ ਇਸ ਗੱਲ ਦਾ ਮਾਣ ਹੋ ਜਾਂਦਾ ਹੈ ਕਿਉਂਕਿ ਅਧਿਆਪਨ ਕਾਲਜ ਚੋਂ ਮੈਂ ਆਇਆ ਤੇ ਅਧਿਆਪਕਾਂ ਦਾ ਜਿਹੜਾ ਵਿਰਸਾ ਹੁੰਦਾ ਹੈ, ਜਿਹੜੀ ਜਾਇਦਾਦ ਹੁੰਦੀ ਹੈ, ਉਹ ਵਿਦਿਆਰਥੀ ਹੁੰਦੇ ਨੇ। ਤੇ ਖਾਸ ਕਰ ਫਿਰ ਉਹ ਵਿਦਿਆਰਥੀ ਜਿਹੜੇ ਸਾਹਿਤ ਸਿਰਜਣਾ ਵਿੱਚ, ਸਮਾਜ ਸੇਵਾ ਵਿੱਚ ਆਪਣਾ ਏਡਾ ਵੱਡਾ ਨਾਮ ਬਣਾ ਲੈਣ, ਤੇ ਉਹ ਅਧਿਆਪਕ ਗਦਗਦ ਹੋਇਆ ਰਹਿੰਦਾ, ਬਲਜਿੰਦਰ ਮਾਨ ਦੀ ਕਰੁੰਬਲ ਮੇਰੇ ਹੱਥਾਂ 'ਚ ਖਿਲੀ, ਇਹ ਮੇਰਾ ਵਿਦਿਆਰਥੀ ਰਿਹਾ। ਇਸ ਕਰਕੇ ਮੈਂ ਉਹ ਗੱਲ ਕਹੀ ਸੀ ਕਿ ਜਦੋਂ ਬਲਜਿੰਦਰ ਮਾਨ ਦੀ ਸਿਫਤ ਹੁੰਦੀ ਹੈ ਤੇ ਮੈਨੂੰ ਲੱਗਦਾ ਮੇਰੀ ਸਿਫਤ ਹੋ ਰਹੀ ਹੈ। ਬਲਜਿੰਦਰ ਮਾਨ ਤੇ ਰਹਿਮਤਾਂ ਇਸੇ ਤਰ੍ਹਾਂ ਬਣੀਆਂ ਰਹਿਣ, ਤੁਹਾਡਾ ਅਸੀਸ ਭਰਿਆ ਹੱਥ ਇਸ ਦੇ ਸਿਰ ਤੇ ਹਮੇਸ਼ਾ ਪਨਪਦਾ ਰਹੇ, ਤਾਂ ਕਿ ਇਹ ਹੋਰ ਵੀ ਚਾਅ ਨਾਲ, ਉਤਸ਼ਾਹ ਨਾਲ ਇਸ ਸੇਵਾ ਵਿੱਚ ਅੱਗੇ ਵੱਧਦਾ ਰਹੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੀਤ ਨਗਰ ਚੋਂ ਬਾਲ ਸੰਦੇਸ਼ ਆਇਆ। ਜਦੋਂ ਮੈਂ
ਇੱਕ ਨਿੱਕਾ ਜਿਹਾ ਕਾਕਾ, ਕਾਕਾ ਨਿਰਾ ਹੀ ਪਟਾਕਾ। ਆਕਾ ਬਾਕਾ ਆਕਾ, ਇੱਕ ਨਿੱਕਾ ਜਿਹਾ ਕਾਕਾ, ਕਾਕਾ ਨਿਰਾ ਹੀ ਪਟਾਕਾ ਲਾਉਣ ਲੱਗਦਾ। ਆਕਾ ਬਾਕਾ ਆਕਾ, ਇੱਕ ਨਿੱਕਾ ਜਿਹਾ ਕਾਕਾ, ਕਾਕਾ ਨਿਰਾ ਹੀ ਪਟਾਕਾ ਦਿਲ ਲਾਉਣ ਲੱਗਦਾ। ਜਦੋਂ ਭੁੱਖ ਲੱਗੇ ਉਦੋਂ ਰੋਣ ਲੱਗਦਾ, ਜਦੋਂ ਦਿਲ ਕਰੇ ਉਦੋਂ ਸੌਣ ਲੱਗਦਾ।